ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਜਰਸੀ ਲੈ ਕੇ ਆਏ ਆ, ਕ੍ਰਾਸ ਚ ਪੈਂਦੀ ਆ। ਆਹ ਬੱਸੀ ਹੈ ਇਹਦੀ ਤੇ ਦੁੱਧ ਆ 12 ਕਿਲੋ, ਦੁੱਧ 12 ਕਿਲੋ ਆ। ਪਿੰਡ ਬੱਲੋਕੇ, ਜ਼ਿਲ੍ਹਾ ਬਰਨਾਲਾ, ਤਪੇ ਦੇ ਤੇ ਭਦੌੜ ਦੇ ਸੰਨ ਚ ਪੈ ਜਾਂਦੀ ਆ। ਪਿੰਡ ਨੇੜੇ ਆ ਗਿਆ ਸੰਧੂ ਕਲਾਂ ਰਾਈਆ। ਜੇ ਕਿਸੇ ਭਰਾ ਨੇ ਖਰੀਦਣੀ ਆ ਤੇ ਦੁੱਧ 12 ਕਿਲੋ ਆ, ਫੈਂਟ ਫੂੰਟ ਬਹੁਤ ਆਉਂਦੀ ਆ, ਮੱਝਾਂ ਵਰਗਾ ਦੁੱਧ ਆ। ਕੱਲਾ ਕੱਲਾ ਥਣ ਆ, ਚੱਡਾ ਬਹੁਤ ਸੋਹਣਾ ਗਾ, ਚਾਰੇ ਥਣ ਆ ਬਾਈ, ਕੋਈ ਐ ਨਹੀਂ ਵੀ ਪੰਜਵਾਂ ਥਣ ਆ। ਕਰੋਸ ਚ ਪੈਂਦੀ ਆ, ਪਿੰਡ ਬੱਲੋਕੇ ਖੜੀ ਆ ਤੇ ਰੇਟ ਇਹਦਾ ਹੈਗਾ 55,000। 55,000 ਚੋਂ ਮਾਣ ਤਾਨ ਹੋ ਜਾਊਗਾ। ਤੇ ਜੇ ਕਿਸੇ ਨੇ ਖਰੀਦਣੀ ਆ ਤਾਂ ਮੋਬਾਈਲ ਨੰਬਰ 97799 92253। ਆ ਲਓ ਬਾਈ ਜੀ, ਥਣਾਂ ਤੇ ਫੇਰ ਮਰਵਾ ਦਿੰਨੇ ਆਪਾਂ। ਤੇ ਆਹ ਬੱਸੀ ਆ ਇਹਦੇ ਮਗਰ, ਆਹ ਬੱਸੀ ਆ। ਧੰਨਵਾਦ ਸਾਈ ਬਾਈ ਜੀ ਸਾਰਿਆਂ ਦਾ ਵੀਡੀਓ ਦੇਖਣ ਦਾ।